ਸਤਿ ਸ਼੍ਰੀ ਅਕਾਲ ਸਾਰੇ ਭੈਣ ਭਰਾਵਾਂ ਨੂੰ। ਭੈਣ ਭਰਾਓ, ਕੀ ਹਾਲ ਚਾਲ? ਠੀਕ ਠਾਕ ਆ? ਹਾਂ, ਮੈਂ ਵੀ ਠੀਕ ਆ। ਮੈਂ ਅੱਜ ਨਾ ਬੜੇ ਦਿਨਾਂ ਬਾਅਦ ਲੱਗੀ ਆ ਵੀਡੀਓ ਬਣਾਉਣ। ਕੁਛ ਤੇ ਮੈਂ ਮੈਂ ਸੋਚਿਆ ਵੀ ਮੇਰੀਆਂ ਪੁਰਾਣੀਆਂ ਕੁਝ ਕੁਝ ਵੀਡੀਓ ਬਣੀਆਂ ਪਈਆਂ ਜਿਹੜੀਆਂ ਮੈਂ ਅਪਲੋਡ ਨਹੀਂ ਕੀਤੀਆਂ, ਤੇ ਮੈਂ ਉਹ ਲੱਗੀ ਹਾਂ ਐਡਿਟ ਕਰਨ। ਫਿਰ ਮੈਂ ਸੋਚਿਆ ਚੱਲ ਇਦਾਂ ਕਰਦੀ ਆ ਵੀ ਬਣਾ ਵੀ ਲੈਂਦੀ ਆ, ਮਤਲਬ ਤਿੰਨਾਂ ਚੌਂ ਦਿਨਾਂ ਦੀ ਆ ਕੁਝ। ਤੇ ਇੱਕ ਦਿਨ ਮੈਂ ਆਪਣੀ ਜਠਾਣੀ ਦੇ ਘਰ ਗਈ ਹਾਂ, ਉਹਦੀ ਪਈ ਆ ਬਣੀ ਹਨਾ ਉਹ। ਫਿਰ ਉਸ ਤੋਂ ਬਾਅਦ ਵਿਆਹ ਦੀ, ਤੇ ਫਿਰ ਕੱਲ ਕੱਲ ਦੀ ਗੱਲ ਆ, ਸਾਡੇ ਘਰ ਗੈਸਟ ਆਏ ਸੀ ਤੇ ਉਹ ਵੀ ਬਣੀ ਪਈ ਹੈ ਹਨਾ। ਮੈਂ ਥੋੜੀ ਥੋੜੀ ਜਿੰਨੀ ਕੁ ਮੇਰੇ ਕੋਲ ਬਣੀ, ਮੈਂ ਉਹ ਪਹਿਲਾਂ ਸੋਚਿਆ ਅੱਜ ਪੂਰਾ ਵਲੌਗ ਬਣਾਵਾਂਗੀ, ਫਿਰ ਮੈਂ ਸੋਚਿਆ ਨਹੀਂ, ਥੋੜੇ ਥੋੜੇ ਕਲਿੱਪ ਹੈਗੇ ਆ ਮੇਰੇ ਕੋਲ, ਉਹੀ ਮੈਂ ਐਡਿਟ ਕਰਦੀ ਆ, ਤੇ ਉਹ ਮੈਂ ਲੱਗੀ ਹਾਂ ਐਡਿਟ ਕਰਨ। ਤੇ ਚਲੋ ਮੈਂ ਐਡਿਟ ਕਰ ਲਾਂ। ਤੇ ਆਹ ਵੀਡੀਓ ਨਾ ਮੈਂ ਆਪਣੀ ਜਠਾਣੀ ਦੇ ਘਰ ਗਈ ਹਾਂ ਤੇ ਉਹਦੇ ਇਹ ਕਾਫੀ ਦਿਨਾਂ ਦੀ ਵੀਡੀਓ, ਉਦੋਂ ਥੋੜੀ ਠੰਡ ਠੰਡ ਹੀ, ਮੈਂ ਉਦੋਂ ਗਈ ਸੀ ਤੇ ਮੈਂ ਮੈਂ ਡਈ ਸੀ ਵੀਡੀਓ ਬਣਾਉਣ। ਤੇ ਆਹ ਦੀਦੀ ਦੇ ਘਰ ਦੀ ਵੀਡੀਓ ਆ। ਤੇ ਠੀਕ ਆ, ਜਾਓ ਮਹਿਕ ਨੂੰ ਬੋਲੋ। ਉਹ ਮੈਂ ਸੈਮਰੀਨ ਆਈ ਸੀ ਵਿੱਚ ਹੀ, ਮੰਮਾ ਮੈਂ ਦੁੱਧੂ ਪੀਣਾ। ਮਤਲਬ ਮੇਰੇ ਕੋਲ ਤਾਂ ਇਦਾਂ ਹੀ ਐਡਿਟ ਹੁੰਦੀਆਂ ਕਿਉਂਕਿ ਸੈਮਰੀਨ ਵੀ ਫਿਰ ਹੁੰਦੀ ਆ ਲਾਗੇ। ਤੇ ਆਹ ਮੇਰੀ ਜਠਾਣੀ ਦੇ ਘਰ ਦੀ ਲੌਬੀ ਆ ਤੇ ਅਸੀਂ ਲੌਬੀ 'ਚ ਬੈਠੇ ਆ। ਉਹ ਦੀਦੀ ਦੀ ਕੁੜੀ ਆ, ਮਤਲਬ ਭਾਜੀ ਦੀ, ਤੇ ਸੈਮਰੀਨ ਆ, ਤੇ ਬੱਚੇ ਵੀ ਵਿੱਚ ਆਏ ਆ। ਮੈਂ ਕੀ ਮੇਰੇ ਖਿਆਲ 'ਚ ਹਾਂ ਮੈਂ ਕੀ ਡਈ ਸੀ, ਮੈਂ ਤੇ ਇੱਥੇ ਬਾਹਰ ਪਹਿਲਾਂ ਬੈਠੀ ਹਾਂ। ਤੇ ਫਿਰ ਮੈਂ ਕੁਛ ਬੱਚੇ ਮੈਨੂੰ ਕਹਿਣ ਡਏ ਸੀ, ਸ਼ਾਇਦ ਸਕੂਟਰੀ ਅੰਦਰ ਕਰਨ ਵਾਸਤੇ ਕਹਿਣ ਡਈ ਸੀ ਮੈਨੂੰ ਵੀ ਚਾਚੀ ਤੁਸੀਂ ਸਕੂਟਰੀ ਅੰਦਰ ਕਰ ਲਓ। ਤੇ ਫਿਰ ਮੈਂ ਸਕੂਟਰੀ ਬਾਹਰ ਹੀ ਲੱਗੀ ਸੀ ਤੇ ਉਹਨੂੰ ਮੈਂ ਅੰਦਰ ਕਰਨ ਗਈ ਸੀ। ਤੇ ਆਹ ਵੀਡੀਓ ਸਾਡੇ ਗੁਆਂਢੀ ਗੁਆਂਢੀ ਵਿਆਹ ਸੀਗਾ ਤੇ ਉਹ ਵਿਆਹ ਦੀ ਵੀਡੀਓ ਆ। ਸਾਡੇ ਗੁਆਂਢੀ ਆ, ਮੈਂ ਕਿਹਾ ਤੇ ਸੈਮਰੀਨਾ, ਤੇ ਸੈਮਰੀਨ ਵੀ ਲਾਗੇ ਵੇਖਣ ਡਈ ਆ। ਇਹ ਇਹ ਵੀ ਕਾਫੀ ਦਿਨਾਂ ਦੀ ਵੀਡੀਓ ਆ। ਤੇ ਫਿਰ ਮੈਂ ਸੋਚਿਆ ਚੱਲ ਮੈਂ ਇਦਾਂ ਕਰਦੀ ਆ ਵੀ ਬਣੀਆਂ ਪਈਆਂ ਵੀਡੀਓ ਆ, ਚੱਲ ਇਹ ਤੇ ਮੈਂ ਕਰ ਹੀ ਸਕਦੀ ਆ ਨਾ ਐਡਿਟ, ਪਹਿਲਾਂ ਮੈਂ ਕੀਤੀਆਂ ਹੀ ਨਹੀਂ ਹੈਗੀਆਂ। ਤੇ ਉਹ ਫਿਰ ਮੈਂ ਛੋਟੇ ਛੋਟੇ ਕਲਿੱਪ ਇਹ ਐਡਿਟ ਕਰਨੀ ਆ। ਬੜਾ ਇੰਜੋਏ ਕੀਤਾ ਸੀ ਅਸੀਂ ਵਿਆਹ ਦੇ ਵਿੱਚ ਕਿਉਂਕਿ ਸਾਰੇ ਆਂਢ ਗੁਆਂਢ ਵਾਲੇ ਘਰ ਵੀ ਗਏ ਦੇ ਸੀ ਨਾ। ਤੇ ਜਿੱਥੇ ਜ਼ਿਆਦਾ ਇਦਾਂ ਹੋਵੇ, ਆਪਣੇ ਜ਼ਿਆਦਾ ਲੋਕ ਹੋਣ, ਉੱਥੇ ਜ਼ਿਆਦਾ ਮਜ਼ਾ ਆਉਂਦਾ ਹੈ ਨਾ, ਬੜਾ ਬੰਦਾ ਇੰਜੋਏ ਕਰਦਾ। ਪਿੱਛੇ ਕਿੰਨੀ ਸੋਹਣੀ ਗੁੱਤ ਵਾਲੀ ਬੈਠੀ, ਪਤਾ ਨਹੀਂ ਕੌਣ ਆ, ਕਦੀ ਕਿੰਨੀ ਸੋਹਣੀ ਲੱਗਦੀ ਪਈ ਨਾ ਉਹਦੀ ਗੁੱਤ, ਮੈਂ ਵੀ ਹੁਣੀ ਵੇਖੀ ਆ।
ਸਤਿ ਸ਼੍ਰੀ ਅਕਾਲ ਭੈਣ ਭਰਾਓ, ਹੋਰ ਸੁਣਾਓ ਕੀ ਹਾਲ ਜੇ ਤੁਹਾਡਾ? ਤੇ ਅਸੀਂ ਗਏ ਸੀ ਵਿਆਹ, ਤੇ ਆਹ ਵੇਖ ਲਓ ਮੇਰੀ ਲੁੱਕ ਵੇਖ ਲਓ, ਤੇ ਆ ਸੈਮਰੀਨ ਆ। ਸੈਮਰੀਨ ਨੂੰ ਦੱਸੋ ਕਿੱਦਾਂ ਦਾ ਲੱਗਣ ਡਿਆ ਸੂਟ। ਉਹ ਮੇਰਾ ਪਰਸ ਪਿਆ ਵਾ, ਉਹ ਫੋਨ ਪਿਆ ਮੇਰਾ, ਫੋਨ ਫੋਨ ਮੇਰਾ ਦਾ ਅੱਜ ਟਾਈਮ।
ਮੇਰੀ ਜੀ ਬਣਾਈ ਨਾ।
ਤੇ ਆ ਭੂਈ ਡੇ ਕੱਪੜੇ ਕੱਢਣ। ਭੂਈ ਇੱਧਰ
ਮੰਮਾ ਮਾੜੇ ਬੈਗ ਹਾਏ, ਬਹਿ ਕੇ ਉੱਠਿਆ ਵੀ ਨਹੀਂ ਜਾਂਦਾ ਮੇਰੇ ਕੋਲੋਂ, ਰੋਸ਼ਨੀ ਬੜੀ ਆਉਂਦੀ ਇਹਦੇ।
ਸਤਿ ਸ਼੍ਰੀ ਅਕਾਲ ਬੁਲਾਓ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਭੈਣ ਭਰਾਓ, ਕੀ ਹਾਲ ਚਾਲ? ਠੀਕ ਹੈ ਸਾਰੇ? ਹਾਂ, ਮੈਂ ਬੜੇ ਦਿਨਾਂ ਬਾਅਦ ਅੱਜ ਸ਼ਾਇਦ ਲੱਗੀ ਆ ਵੀਡੀਓ ਬਣਾਉਣ। ਮਤਲਬ ਮੈਂ ਦੋ ਦਿਨਾਂ ਬਾਅਦ, ਦੋ ਤਿੰਨ ਦਿਨ ਬਾਅਦ ਤੇ ਵੈਸੇ ਹੀ ਵਲੌਗ ਬਣਾਉਂਦੀ ਆ ਹਨਾ, ਤੇ ਕੁਝ ਬਣਾਉਂਦੀ ਨਹੀਂ ਸੀ। ਮੰਮਾ ਦੀਆਂ ਆਵਾਜ਼ਾਂ ਫੜਾ ਦੇ। ਤੇ ਗਏ ਸੀ ਵਿਆਹ, ਵਿਆਹੋਂ ਅਸੀਂ ਆ ਗਏ ਆ ਤੇ ਵਲੌਗ ਬਣਾਉਂਦਾ ਫਿਰ ਚੇਤਾ ਭੁੱਲ ਗਿਆ। ਉੱਥੇ ਥੋੜੀ ਬਹੁਤੀ ਵੀਡੀਓ ਸ਼ਾਇਦ ਮੈਂ ਕਿ ਬਣਾਈ ਹੋਣੀ ਹੈ ਨਾ, ਅਸੀਂ ਇੰਨੀ ਕੋਈ ਖਾਸ ਨਹੀਂ ਹੈ ਨਾ। ਤੇ ਘਰ ਆਣ ਕੇ ਫਿਰ ਯਾਦ ਆਇਆ ਵੀ ਨਹੀਂ ਸੱਚ ਅਸੀਂ ਤੇ ਵਲੌਗਰ ਵੀ ਆ।
ਤੇ ਫਿਰ ਭੂਈ ਮੈਨੂੰ ਕਹਿੰਦੇ ਵੀ ਥੋੜਾ ਜੀ ਜਿਹੜੀ ਬਕਵਾਸ ਕਰਨੀ ਤੂੰ ਆਪਣੀ ਕਰ ਲਾ। ਮੈਂ ਮੈਂ ਕਰ ਲਾ ਆਪਣੀ ਬਕਵਾਸ। ਤੇ ਭੈਣ ਭਰਾ ਗੁੱਸਾ ਨਾ ਕਰਿਓ, ਮੈਂ ਤੁਹਾਨੂੰ ਪਤਾ ਬੋਲ ਹੀ ਦਿੰਦੀ ਏਦਾਂ ਦਾ। ਤੇ ਹੋਰ ਭੈਣ ਭਰਾ ਫਿਰ ਤੁਸੀਂ ਸੁਣਾਓ ਕਿੱਦਾਂ ਦਾ?
ਆਹ ਮੇਰੀ ਲੁੱਕ ਸੂਟ ਦੀ ਲੁੱਕ ਵੇਖ। ਹਾਂ,
ਤੇ ਹਾਂ, ਮੈਂ ਵਿਖਾਉਣੀ, ਭੂਆ ਦਾ ਸੂਟ ਵੇਖ ਲਓ ਤੇ ਆ ਮੇਰਾ ਫਿੱਕਾ ਜਿਹਾ ਮੈਂ ਅੱਜ ਪਾ ਕੇ ਗਈ ਸੀ ਸੂਟ ਤੇ ਮੇਕਅਪ ਮੇਰਾ ਵੇਖ ਲਓ ਇਦਾਂ ਦਾ ਜੀ। ਹੋਰ ਮੈਂ ਸੋਹਣੀ ਲੱਗਣ ਦੀ ਦੱਸ।
ਤੇ ਭੈਣ ਭਰਾਓ, ਆਹ ਸੂਟ ਜਿਹੜਾ ਹੈ ਨਾ, ਇਹ ਮੇਰਾ ਸਾਰਿਆਂ ਸੂਟਾਂ ਤੋਂ ਮਹਿੰਗਾ ਸੂਟ ਸੀ, ਪਰ ਇਹ ਮਹਿਕ ਨੇ ਮੇਰੇ ਮਨੋਂ ਚੜਾਤਾ ਕਹਿ ਕਹਿ ਕੇ ਵੀ ਹੈ ਨਹੀਂ ਸੋਹਣਾ, ਇਹ ਫਿੱਕਾ ਬੜਾ ਆ, ਇਹ ਫਿੱਕਾ ਜਿਹਾ ਆ, ਇਹ ਕਿੱਦਾਂ ਦਾ ਆ, ਇਹ ਸੋਹਣਾ ਨਹੀਂ ਆ, ਇਦਾਂ ਕਹਿ ਕਹਿ ਕੇ, ਹੈ ਨਾ। ਤੇ ਅੱਜ ਫਿਰ ਮੈਂ ਫੈਸਲਾ ਲੈ ਹੀ ਲਿਆ ਦਿਲ ਕੱਢ ਕੇ ਵੀ ਅੱਜ ਮੈਂ ਨਾ ਇਹੀ ਸੂਟ ਪਾ ਕੇ ਜਾਣਾ ਆ, ਹੈ। ਜਦ ਕਿ ਮਹਿਕ ਨੇ ਮੇਰਾ ਬਹੁਤ ਦਿਲ ਤੋੜਿਆ, ਇਹਨੂੰ ਮਾਸਾ ਵੀ ਇਹ ਸੂਟ ਪਸੰਦ ਨਹੀਂ, ਮਤਲਬ ਕਿ ਇਹ ਜਿੰਨਾ ਸਭ ਤੋਂ ਮਹਿੰਗਾ ਮੇਰਾ ਸੂਟ ਇਹ ਆ, ਹੈਂ, ਤੇ ਇਹ ਤੋਂ ਜਿਹੜੇ ਘੱਟ, ਮਤਲਬ ਵੀ ਮੰਨੋ ਕਿ ਜਿਹੜਾ ਪੰਜ ਸੌ ਵਾਲਾ ਸੂਟ ਵੀ ਹੈ ਨਾ ਮੇਰਾ, ਉਹ ਵੀ ਮਹਿਕ ਨੂੰ ਪਸੰਦ ਆ, ਪਰ ਆ ਨਹੀਂ ਪਸੰਦ।
ਭੈਣ ਭਰਾ, ਵੀ ਮੈਨੂੰ ਤਾਂ ਨੀ ਸੂਟ ਪਸੰਦ ਕਿਉਂਕਿ ਇਹਦਾ ਕਲਰ ਜਿਹੜਾ ਨਾ ਲਾਈਟ ਹੈ, ਤੇ ਤਾਂ ਕਰਕੇ ਮੈਨੂੰ ਲਾਈਟ ਕਲਰ ਨਹੀਂ ਪਸੰਦ।
ਲਾਈਟ ਆ।
ਮੈਂ ਤਾਂ ਕਰਕੇ ਤੁਹਾਨੂੰ ਕਹਿ ਤਾ ਵੀ ਕੋਈ ਜੀ ਨਹੀਂ ਵਧੀਆ ਕਲਰ ਲੱਗਾ ਤੇ ਨਾ ਹੀ ਸੂਟ ਵਧੀਆ। ਉਹਦਾ ਸੂਟ ਤੇ ਬਹੁਤ ਵਧੀਆ ਵਾ, ਕ- ਵੇਖੋ ਹਨਾ, ਤੇ ਪਰ ਨਾ ਜਿਹੜਾ ਕਲਰ ਆ ਉਹ ਥੋੜਾ ਸਹੀ ਲੱਗਾ। ਇਹਦੇ ਵਿੱਚ ਥੋੜਾ ਡਾਰਕ ਕਲਰ ਹੁੰਦਾ ਫਿਰ ਮੈਨੂੰ ਪਾ ਕੇ ਥੋੜਾ ਹਾਂ ਵੀ ਵਧੀਆ ਲੱਗਾ ਵਾ ਤੇ ਕਲਰ।
ਤੇ ਫਿਰ ਮੈਂ ਸੋਚਿਆ ਵੀ ਚੱਲ ਅੱਜ ਪਾ ਹੀ ਜਾਂਦੀ ਆ, ਹੁਣ ਜੇ ਲਿਆ ਵਾ ਤੇ ਵੇਸਟ ਥੋੜੀ ਕਰਨਾ ਹੈ। ਤੇ ਕੁਝ ਰਹੇ ਸਹੀ, ਮੇਰੇ ਟੇਲਰ ਨੇ ਮੇਰੇ ਨਾਲ ਬੜਾ ਧੋਖਾ ਕੀਤਾ। ਟੇਲਰ ਮੇਰਾ ਜਿਹੜਾ ਨਾ ਉਹ ਕੱਲ ਦਾ ਹੀ ਗਾਇਬ ਆ, ਪਤਾ ਨਹੀਂ ਕਿੱਥੇ ਚਲ ਗਿਆ, ਨਾ ਮੇਰਾ ਫੋਨ ਚੁੱਕਣ ਡਿਆ ਵਾ। ਉਹਦੇ ਕੋਲ ਮੇਰਾ ਸੂਟ ਪਿਆ ਸੀ, ਮੈਂ ਚਾਹੁੰਦੀ ਤੇ ਸੂਟ ਹੋਰ ਪਾ ਸਕਦੀ ਸੀ, ਪਰ ਇਹ ਵੀ ਉਹ ਉਹ ਧੋਖਾ ਦੇ ਗਿਆ। ਉਹ ਫੋਨ ਹੀ ਨਹੀਂ ਚੁੱਕਣ ਡਿਆ, ਫੋਨ ਹੀ ਨਹੀਂ ਚੁੱਕਣ ਡਿਆ। ਮਤਲਬ ਕਿ ਕੱਲ ਵੀ ਕੱਲ ਵੀ ਹਨਾ ਪੂਰਾ ਦਿਨ ਟਰਾਈ ਕਰਦੇ ਰਹੇ ਆ। ਮੈਂ ਵੀ, ਇੱਕ ਸਾਡੇ ਗਵਾਂਢੀ ਆ, ਉਹਨਾਂ ਨੇ ਵੀ ਉਹਦੇ ਕੋਲ ਕੁਝ ਕੰਮ ਸੀ, ਉਹ ਵੀ ਫੋਨ ਕਰਦੇ ਰਹੇ ਆ, ਦੁਕਾਨ ਤੇ ਵੀ ਜਾਂਦੇ ਰਹੇ। ਪੂਰਾ ਦਿਨ ਉਹਨੇ ਆਪਣਾ ਬੁਟੀਕ ਵੀ ਔਨ ਨਹੀਂ ਕੀਤਾ ਤੇ ਨਾ ਹੀ ਫੋਨ ਕਾਲ, ਕੁਛ ਮੈਸੇਜ, ਕੁਛ ਕੁਛ ਨਹੀਂ ਵੇਖਣਾ, ਪਤਾ ਨਹੀਂ ਕਿੱਥੇ ਚਲ ਗਿਆ। ਤੇ ਅੱਜ ਸਵੇਰੇ ਸਵੇਰੇ ਜਾਣ ਤੋਂ ਪਹਿਲਾਂ ਤੇ ਮੈਂ ਟਰਾਈ ਕਰਦੀ ਰਹੀ ਆ ਉਹਨੂੰ ਫੋਨ ਫਾਨ, ਪਰ ਉਹਨੇ ਚੁੱਕਿਆ ਹੀ ਨਹੀਂ, ਕਿੱਦਾਂ ਕਿੱਥੇ ਚਲ ਗਿਆ। ਕਦੀ ਕਦੀ ਐਨ ਮੌਕੇ ਤੇ ਧੋਖਾ ਮਿਲ ਜਾਂਦਾ ਹੈ ਤੇ ਉਹ ਫਿਰ ਬੜਾ ਦੁੱਖ ਦਿੰਦਾ। ਤੇ ਸੈਮਰੀਨ ਉੱਥੋਂ ਆਈ ਆ ਤੇ ਸੈਮਰੀਨ ਨੇ ਕੱਪੜੇ ਪਾਏ ਤੇ ਮੈਨੂੰ ਕਹਿੰਦੀ ਛੇਤੀ ਕੱਪੜੇ ਲਾਹ, ਛੇਤੀ ਕੱਪੜੇ ਲਾਹ, ਤੇ ਮੈਂ ਗਵਾਂਢੀਆਂ ਦੇ ਘਰ ਬੈਲ ਬਾਟਮ ਪਾ ਕੇ ਜਾਵਾਂ। ਕੁੜੀ ਮੇਰੀ ਨੂੰ ਬੈਲ ਬਾਟਮ ਦਾ ਇੰਨਾ ਸ਼ੌਂਕ ਹੈ ਨਾ ਭੈਣ ਭਰਾ, ਤੁਹਾਨੂੰ ਕੀ ਦੱਸਾਂ। ਬੈਲ ਬਾਟਮ ਪਾ ਦੇਣੀ, ਬੈਲ ਬਾਟਮ ਪਾ ਦੇਣੀ, ਪਾ ਦੇਣੀ ਆ ਮੈਂ। ਤੇ ਹੂੰ ਲੱਭਨੀ ਆ ਕਿੱਥੇ ਆ। ਤੇ ਇਹ ਜਿਹੜਾ ਮੇਰੇ ਨਾਲ ਧੋਖਾ ਹੋਇਆ ਨਾ, ਇਹ ਵੈਸੇ ਹੈ ਤੇ ਨਜਾਇਜ਼ ਹੀ, ਜੇ ਕਿਤੇ ਮੈਨੂੰ ਉਹ ਦੇ ਜਾਂਦਾ ਤੇ ਮੈਂ ਬਿਲਕੁਲ ਇਹਦੇ ਆਪੋਜ਼ਿਟ ਜਾਣਾ ਸੀ, ਮਤਲਬ ਮੇਰਾ ਸੂਟ ਟੇਲਰ ਨੂੰ ਦੇ ਦਿੰਦਾ ਤੇ ਫਿਰ ਮੈਂ ਜਿੰਨਾ ਲਾਈਟ ਪਾਈ ਦੂ ਡਬਲ ਟ੍ਰਿਪਲ ਡਾਰਕ ਸੂਟ ਮੈਂ ਪਾਉਣਾ ਸੀ ਜੀ। ਤੇ ਆ ਉਸ ਤੋਂ ਦੋ ਤਿੰਨ ਦਿਨ ਬਾਅਦ ਦੀ ਵੀਡੀਓ ਆ। ਆ ਸਾਡੇ ਗੈਸਟ ਆਏ ਸੀਗੇ, ਜਿੱਦਾਂ ਮਤਲਬ ਸੈਮ ਦੇ ਪਾਪਾ ਦਾ ਫਰੈਂਡ ਆ, ਮਤਲਬ ਮੇਰਾ ਤੇ ਭਰਾ ਹੀ ਆ, ਹੈ ਨਾ। ਮੈਂ ਬਹੁਤ ਜ਼ਿਆਦਾ, ਉਹ ਵੀ ਮੈਨੂੰ ਪਿਆਰ ਕਰਦਾ ਹੈ ਤੇ ਇਹ ਉਹਦੀ ਵਾਈਫ ਆ, ਹੈ ਨਾ। ਮਤਲਬ ਮੈਨੂੰ ਦੀਦੀ ਕਹਿੰਦਾ ਆ, ਉਹਨੇ ਕਦੀ ਭਾਬੀ ਨਹੀਂ ਕਿਹਾ ਹੈ ਕਿ ਹਾਲਾਂਕਿ ਹੈ ਦੋਸਤ ਸੈਮਰੀਨ ਦੇ ਪਾਪਾ ਦਾ, ਪਰ ਗੱਲ ਤੇ ਪਿਆਰ ਦੀ ਹੁੰਦੀ ਹੈ ਨਾ, ਹਨਾ। ਤੇ ਉਹ ਮੈਨੂੰ ਕਹਿੰਦਾ ਦੀਦੀ ਆ, ਸ਼ੁਰੂ ਤੋਂ ਹੀ ਮੈਨੂੰ ਦੀਦੀ ਕਹਿੰਦਾ ਹੈ। ਤੇ ਆ ਫਿਰ ਉਸ ਤੋਂ ਅਗਲੇ ਦਿਨ ਦੀ ਵੀਡੀਓ ਆ। ਆ ਉਹਨਾਂ ਨੇ ਚਲੇ ਜਾਣਾ ਸੀ, ਮਤਲਬ ਰਾਤ ਰਹੀ ਤੇ ਅਗਲੇ ਦਿਨ ਉਹਨਾਂ ਚਲੇ ਜਾਣਾ ਸੀ। ਉਹਨਾਂ ਨੂੰ ਕੋਈ ਪਤਾ ਨਹੀਂ ਕਿ ਮੇਰਾ ਵਲੌਗ ਚੈਨਲ ਆ। ਉਹਦੀ ਵਾਈਫ ਮੈਨੂੰ ਕਹਿਣ ਡਈ ਸੀ ਵੀ ਦੀਦੀ ਤੁਸੀਂ ਨਾ ਸੂਟ ਪਾਓ, ਸੂਟ ਪਾਓ ਦੀਦੀ ਤੁਸੀਂ ਸੂਟ ਪਾਓ ਤੇ ਮੈਂ ਆਪਾਂ ਵੀਡੀਓ ਬਣਾਉਣੀ ਆ। ਉਹ ਇੰਸਟਾਗ੍ਰਾਮ ਤੇ ਜ਼ਿਆਦਾ ਰੀਲਸ ਪਾਉਂਦੀ ਆ ਤੇ ਤੁਸੀਂ ਨਾ ਸੂਟ ਪਾਓ। ਹੁਣ ਸੂਟ ਮੇਰਾ ਜਿੰਨੇ ਵੀ ਗਰਮੀਆਂ ਵਾਲੇ ਆ ਹਨਾ, ਉਹ ਥੋੜਾ ਜਿਹਾ ਟਾਈਟ ਆ, ਤੇ ਆਹੀ ਫੇਰ ਮੈਂ ਬਲੈਕ ਵਾਲਾ ਹੀ ਮੇਰੇ ਹੱਥ ਆ ਗਿਆ ਤੇ ਮੈਂ ਫੇਰ ਇਹੀ ਪਾ ਲਿਆ। ਤੇ ਆ ਉਹ ਬਣਾਉਣ ਡਿਆ ਵੀਡੀਓ, ਉਹ ਤੋਂ ਬਾਅਦ ਰੀਲ ਬਣਾਉਣ ਡਿਆ ਸ਼ਾਰਟ। ਤੇ ਇੱਥੇ ਮੈਂ ਉਹਨੂੰ ਕਹਿਣ ਡਈ ਹਾਂ ਮੈਂ ਚੁੰਨੀ ਲੈ ਕੇ ਆਉਣੀ ਆ, ਤੇ ਉਹ ਕਹਿੰਦੀ ਸੀ ਤੂੰ ਨਾ ਲੈ ਚੁੰਨੀ। ਮੈਂ ਕਿਹਾ ਨਹੀਂ ਨਹੀਂ, ਮੈਂ ਚੁੰਨੀ ਲੈਣੀ ਆ, ਮੈਂ ਚੁੰਨੀ ਲੈ ਕੇ ਹੀ ਵੀਡੀਓ ਬਣਾਉਣੀ ਆ, ਤੂੰ ਤੇ ਲਾ ਕੇ ਮੇਰੀ ਚੁੰਨੀ ਲੈ ਕੇ ਬੈਠੀ ਆ। ਤੇ ਵੀ ਉਹ ਹੈ ਵੀ ਮੇਰੇ ਤੋਂ ਉਮਰ ਚ ਕਾਫੀ ਛੋਟੀ, ਮੇਬੀ ਉਹ ਮੇਰੇ ਤੋਂ ਨੌ ਦਸ ਨੌ ਸਾਲ ਛੋਟੀ ਆ। ਤੇ ਮੈਂ ਕਿਹਾ ਤੂੰ ਚੁੰਨੀ ਲਈ ਦੀ ਆ, ਤੇ ਫਿਰ ਮੈਂ ਮੈਂ ਫਿਰ ਸਕਾਰਫ ਮੈਨੂੰ ਲੱਭ ਗਿਆ ਤੇ ਫਿਰ ਮੈਂ ਸਕਾਰਫ ਲੈ ਲਿਆ। ਤੇ ਉਹ ਪਹਿਲਾਂ ਮੈਂ ਉਹਨਾਂ ਨੂੰ ਬੜਾ ਕਿਹਾ, ਮੈਂ ਕਿਹਾ ਚੱਲ ਤੁਸੀਂ ਰਹਿ ਪਓ ਅੱਜ ਦਾ ਦਿਨ, ਫਿਰ ਕਹਿੰਦੇ ਨਹੀਂ ਅਸੀਂ ਨਹੀਂ ਰਹਿਣਾ, ਪਰ ਚੰਗਾ ਹੀ ਹੋਇਆ ਉਹ ਚਲ ਗਏ, ਕਿਉਂਕਿ ਉਹ ਅਜੇ ਰਸਤੇ ਵਿੱਚ ਜਾਂਦੇ ਪਏ ਸੀ। ਤੇ ਮੈਂ ਫੋਨ ਕਰਕੇ ਪੁੱਛਿਆ ਮੈਂ ਕਿੱਥੇ ਜੀ ਪਹੁੰਚੇ, ਨਹੀਂ ਮੈਂ ਨਹੀਂ ਪੁੱਛਿਆ, ਉਹਦਾ ਹੀ ਮੈਨੂੰ ਫੋਨ ਆਇਆ, ਕਹਿੰਦੀ ਦੀਦੀ ਵਧੀਆ ਹੋ ਗਿਆ ਨਾ ਅਸੀਂ ਆ ਗਏ ਆ, ਮੇਰੇ ਮਤਲਬ ਡੈਡੀ ਦਾ ਐਕਸੀਡੈਂਟ ਹੋ ਗਿਆ ਹੈ। ਤੇ ਚਲੋ ਸ਼ੁਕਰ ਆ ਵਾਹਿਗੁਰੂ ਦੀ ਕਿਰਪਾ ਨਾਲ ਉਹਨਾਂ ਦੀ ਜਾਨ ਤੇ ਬਚ ਗਈ ਹੈ ਨਾ, ਕੋਈ ਜ਼ਿਆਦਾ ਸੱਟ ਵੀ ਨਹੀਂ ਆ, ਪਰ ਫਿਰ ਵੀ ਡਿੱਗਣ ਦੇ ਨਾਲ ਥੋੜੀਆਂ ਬਹੁਤੀਆਂ ਤੇ ਲੱਗੀਆਂ ਹੀ ਆ ਹਨਾ। ਤੇ ਇੱਥੇ ਉਹ ਰੀਲ ਬਣਾਉਣ ਡਿਆ ਸੀ ਮੇਰੀ ਤੇ ਆਪਣੀ ਵਾਈਫ ਦੀ, ਤੇ ਮੈਂ ਕਿ ਡਈ ਸੀ ਵਲੌਗ ਬਣਾਉਣ, ਤੇ ਉਹਨਾਂ ਨੂੰ ਪਰ ਇਸ ਚੀਜ਼ ਦਾ ਕੋਈ ਪਤਾ ਨਹੀਂ ਵੀ ਅਸੀਂ ਵਲੌਗ ਚੈਨਲ ਆ ਮੇਰਾ ਹੈ ਨਾ। ਵੈਸੇ ਉਹਨਾਂ ਦਾ ਵੀ ਚੈਨਲ ਹੈਗਾ ਆ, ਪਰ ਉਹ ਸ਼ਾਰਟ ਵੀਡੀਓ ਪਾਉਂਦੇ ਆ, ਮਤਲਬ ਲੌਂਗ ਨਹੀਂ ਪਾਉਂਦੇ ਹੈਗੇ। ਤੇ ਇਹਦਾ ਤੇ ਬਹੁਤ ਕਾਫੀ ਟਾਈਮ ਪੁਰਾਣਾ ਇਹਦਾ ਤੇ ਚੈਨਲ ਆ, ਤੇ ਪਤਾ ਨਹੀਂ ਨਾਂ ਨੂੰ ਨਹੀਂ ਮੈਨੂੰ ਵੀ ਪਤਾ, ਵੈਸੇ ਹੈ ਤੇ ਸਹੀ ਮੈਨੂੰ ਦੱਸਣ ਡਿਆ ਸੀ, ਪਤਾ ਨਹੀਂ, ਪਰ ਉਹ ਕੰਮ ਕੁਮ ਨਹੀਂ ਨਾ ਜ਼ਿਆਦਾ ਵਲੌਗ ਵਲੂਗ ਪਾਉਂਦਾ ਪਾਉਂਦਾ ਹੈ ਨਹੀਂ ਆ, ਤੇ ਉਹ ਜ਼ਿਆਦਾ ਇੰਸਟਾਗ੍ਰਾਮ ਤੇ ਹੀ ਖੁਸ਼ ਰਹਿੰਦੇ ਆ। ਇੱਥੇ ਫਿਰ ਉਹ ਡਿਆ ਸੀ ਵੀਡੀਓ ਬਣਾਉਣ ਤੇ ਮੈਂ ਇੱਕ ਆਪਣਾ ਕੰਮ ਕਰਨ ਡਈ ਸੀ, ਆਪਣਾ ਡਈ ਸੀ ਵਲੌਗ ਬਣਾਉਣ ਹੈ ਨਾ। ਵਲੌਗ ਕੀ ਉਹ ਉਹਨੇ ਵਿੱਚ ਬੋਲਣਾ ਤਾਂ ਹੈ ਨਹੀਂ ਕੁਛ, ਮੈਂ ਇਸੇ ਕਰਕੇ ਵੌਇਸ ਓਵਰ ਕਰਨ ਡਈ ਆ ਹੈ ਨਾ। ਤੇ ਉਹ ਫਿਰ ਚਲ ਗਏ ਸੀ ਤੇ ਘਰੋਂ ਫਿਰ ਇਦਾਂ ਜਿੱਦਾਂ ਰੌਣਕ ਜੀ ਵੀ ਖਤਮ ਹੋ ਗਈ ਹੁੰਦੀ ਆ, ਤੇ ਆਹ ਸ਼ਾਮ ਦਾ ਟਾਈਮ ਹੈ, ਉਦਣ ਹੀ ਸ਼ਾਮ ਦਾ ਟਾਈਮ ਹੈ, ਤੇ ਮੈਂ ਫਿਰ ਗਲੀ ਵਿੱਚ ਚਲ ਗਈ ਹਾਂ ਵਾਕ ਕਰਨ ਵਾਸਤੇ। ਮਤਲਬ ਸ਼ਾਮ ਨੂੰ ਮੈਂ ਹਰ ਰੋਜ਼ ਛੇ ਸੱਤ ਵਜੇ ਜ਼ਰੂਰ ਹੀ ਗਲੀ 'ਚ ਨਿਕਲਣਾ ਹੀ ਹੁੰਦਾ ਆ ਹੈ ਨਾ। ਤੇ ਇੱਥੇ ਸੈਮਰੀਨ ਤੇ ਸਾਡੇ ਛੋਟੀ ਜੀ ਆ ਗੁਆਂਢੀਆਂ ਦੀ ਬੱਚੀ ਆ, ਤੇ ਉਹ ਸੈਮਰੀਨ ਦੀ ਫਰੈਂਡ ਹੀ ਆ ਹੈ ਨਾ, ਤੇ ਉਹ ਖੇਡਣ ਆ ਜਾਂਦੀਆਂ ਆ। ਤੇ ਫਿਰ ਨਾਲੇ ਬੱਚਿਆਂ ਤੇ ਵੀ ਨਜ਼ਰ ਰਹਿ ਲੈਂਦੀ, ਸਾਰਾ ਦਿਨ ਅੰਦਰ ਰਹਿ ਰਹਿ ਕੇ ਫਿਰ ਬੱਚੇ ਵੀ ਅੱਕ ਜਾਂਦੇ ਆ ਵੀ ਅਸੀਂ ਕਿੱਥੇ ਫਾਹੇ ਲੱਗੇ ਦੇ ਆ ਹਨਾ। ਤੇ ਉਹ ਫਿਰ ਵੈਸੇ ਵੀ ਗਰਮੀ ਦਾ ਮੌਸਮ ਆ ਤੇ ਸ਼ਾਮ ਨੂੰ ਬਾਹਰ ਨਿਕਲਣਾ ਬੜਾ ਚੰਗਾ ਲੱਗਦਾ, ਪਰ ਮੱਛਰ ਵੀ ਬੜਾ ਹੁੰਦਾ, ਇੰਨਾ ਮੱਛਰ ਹੁੰਦਾ ਹੈ ਨਾ ਬਾਹਰ ਨਿਕਲ ਕੇ ਖਲੋਤਾ ਵੀ ਨਹੀਂ ਜਾਂਦਾ ਹੈਗਾ। ਮੈਂ ਇੱਕ ਡਈ ਸੀ ਮੇਰੀ ਵੀਡੀਓ ਬਣਾਉਣ ਇੱਥੇ, ਮੈਂ ਨੂੰ ਕੋਈ ਪੁੱਛਣ ਨਹੀਂ ਹੈ, ਪਤਾ ਨਹੀਂ ਮੈਂ ਨੇ ਕੀ ਬਣਾਇਆ ਤੇ ਕਿੱਦਾਂ ਦੀ ਬਣਾਈ ਕਿੱਦਾਂ ਦੀ ਨਹੀਂ, ਕਿਉਂਕਿ ਮੈਂ ਵੀ ਮਰਜ਼ੀ ਜੀ ਦੀ ਆ, ਸੋ ਉਹਦੇ ਉੱਪਰ ਨਾ ਕੁਰਸੀ ਤੇ ਬੈਠ ਕੇ ਬਣਾਉਣ ਡਈ ਸੀ ਵੀਡੀਓ। ਤੇ ਮੈਂ ਉਹਨੂੰ ਕੁਝ ਪੁੱਛਦੀ ਪੁੱਛਦੀ ਜਾਣ ਡਈ, ਪਤਾ ਨਹੀਂ ਮੈਂ ਕੀ ਕਹਿਣੀ ਆ ਵੀ ਮੈਂ ਕੀ ਕੀਤਾ ਏ, ਕੀ ਬਣਾਉਣ ਡਈ ਆ ਹਨਾ, ਕਿਉਂਕਿ ਮਹਿਕ ਦੇ ਵੀ ਕੰਮ ਇਦਾਂ ਦੇ ਹੀ ਆ। ਤੇ ਸੈਮਰੀਨ ਹੁਣੀ ਮੇਰੇ ਖਿਆਲ 'ਚ ਅੰਦਰ ਚਲੀਆਂ ਗਈਆਂ ਆ, ਸੈਮਰੀਨ ਹੁਣੀ ਘਰ ਦੇ ਅੰਦਰ ਚਲੀਆਂ ਗਈਆਂ, ਤੇ ਅਸੀਂ ਕੱਲੀਆਂ ਨੂੰ ਅੰਦਰ ਵੀ ਨਹੀਂ ਛੱਡਦੇ ਕਿਉਂਕਿ ਬੱਚਾ ਆਪਣੇ ਉੱਪਰ ਕੋਈ ਚੀਜ਼ ਹੀ ਨਾ ਸੁੱਟ ਲੇ ਹਨਾ। ਆ ਗਈਆਂ ਆ ਬਾਹਰ, ਤੇ ਆ ਛੋਟੀ ਜੀ ਉਹਨਾਂ ਦੀ ਬੱਚੀ ਆ ਗੁਆਂਢੀਆਂ ਦੀ, ਬੜੀ ਪਿਆਰੀ ਆ ਉਹ ਵੀ।
ਕਿਉਂ ਆ ਵੀ ਮੇਰੇ ਫਰੈਂਡ ਨੂੰ ਹੱਥ ਲਾਈ ਜਾਂਦੀ।
ਕਿੱਧਰ ਆ ਪਾਣੀ?
ਏਦਾਂ ਨਹੀਂ ਬੋਲੀਦਾ ਸੈਮ।
ਹੈਲੋ, ਕੈਸੇ ਹੋ?
ਚਲੋ ਖੇਲੋ।
ਠੀਕ ਆ।
ਵੇਖ ਲਾ ਵੀ ਮੇਰੇ ਫਰੈਂਡ ਨੂੰ ਹੱਥ ਲਾਈ।
ਚਲ ਬਸ ਕਰ। ਗੁਆਂਢੀਆਂ ਦੇ ਕਿੰਨੇ ਸੋਹਣੇ ਫੁੱਲ ਲੱਗੇ ਪਏ ਆ ਹਨਾ, ਤੇ ਸਾਡੇ ਵੀ ਆਹ ਵੀ ਇਹਨਾਂ ਦਾ ਬੜਾ ਸੋਹਣਾ ਇਹਨੂੰ ਫੁੱਲ ਲੱਗਦੇ ਆ ਹਨਾ, ਤੇ ਸਾਡੇ ਇੱਧਰ ਆ। ਤੇ ਅਸੀਂ ਐਤਕਾਂ ਨਾ ਫਿਰ ਮੈਂ ਚੁੱਕ ਕੇ ਉਦੋਂ ਦੇ ਗਮਲੇ ਬਾਹਰ ਰੱਖ ਛੱਡੇ ਆ। ਵੇਲ ਤੇ ਬੜੀ ਵੱਡੀ ਹੋ ਗਈ ਸਾਡੀ, ਦਰਵਾਜ਼ੇ ਵਿੱਚ ਕੈਮਰਾ ਲੱਗਾ ਸਾਡਾ, ਇੰਨੀ ਵੱਡੀ ਵੇਲ ਹੋ ਗਈ ਆ। ਤੇ ਪਰ ਇਹ ਆ ਵੀ ਇਹਨਾਂ 'ਚ ਮੈਂ ਕੁਛ ਨਹੀਂ ਇੱਧਰ ਬੀਜਿਆ ਹੈਗਾ। ਫਿਰ ਮੈਨੂੰ ਪਤਾ ਸੀ ਵੀ ਚੱਲ ਜਾਣਾ ਤੇ ਇਹਨਾਂ 'ਚ ਬੀਜਣ ਦਾ ਵੀ ਕੀ ਫਾਇਦਾ। ਆਹ ਬਸ ਜਿਹੜੇ ਉੱਤੋਂ ਵੇਲ ਦੇ ਡਿੱਗ ਡਿੱਗ ਕੇ ਨਾ ਆਹ ਫੁੱਲ ਹੀ ਸਾਰੇ ਭਰੇ ਪਏ ਇਹਨਾਂ ਦੇ ਵਿੱਚ। ਨਹੀਂ ਤੇ ਪਹਿਲਾਂ ਸਾਰਿਆਂ ਦੇ ਵਿੱਚ ਇੰਨੇ ਸੋਹਣੇ ਫੁੱਲ ਸੀ ਨਾ, ਬੜੇ ਹੀ ਗਮਲੇ ਆ ਮੇਰੇ ਕੋਲ, ਸਾਰਿਆਂ ਦੇ ਵਿੱਚ ਹੀ ਫੁੱਲ ਹੁੰਦੇ ਸੀ, ਤੇ ਹੁਣ ਵਿਚਾਰੇ ਇਦਾਂ ਹੀ ਸੁੱਕੇ ਪਏ ਆ। ਤੇ ਆਹ ਤੇ ਬੜੀ ਵੱਡੀ ਹੋ ਗਈ ਆ, ਇਹਨੂੰ ਤੇ ਵਿਚਾਰੀ ਨੂੰ ਪਾਣੀ ਮਿਲਿਆ ਨਾ ਮਿਲਿਆ, ਇਹ ਤੇ ਬਹੁਤ ਵੱਡੀ ਆ। ਤੇ ਵਲੌਗ ਲੱਗੀ ਹਾਂ ਐਂਡ ਕਰਨ, ਤੇ ਉਹ ਜਿਹੜਾ ਟੇਲਰ ਸੀ ਨਾ ਜਿਹਦੀ ਮੈਂ ਗੱਲ ਕਰਨ ਡਈ ਹਾਂ ਵੀ ਮੇਰਾ ਉਹਨੇ ਸੂਟ ਨਹੀਂ ਦਿੱਤਾ, ਗਾਇਬ ਹੋਇਆ ਦਾ ਵਾ, ਉਹ ਚਲੋ ਲੱਭ ਤੇ ਗਿਆ, ਜੇ ਲੱਭਣਾ ਕੀ ਉਹ ਦੋ ਚਾਰ ਦਿਨ ਕਿਤੇ ਚਲ ਗਿਆ ਹੋਊਗਾ। ਪਰ ਮੈਂ ਫਿਰ ਉਹਦੇ ਨਾਲ ਹੁਣ ਮੇਰੀ ਥੋੜੀ ਜਿਹੀ ਵਿਗੜ ਹੀ ਗਈ ਆ। ਵਿਗੜ ਇਦਾਂ ਗਈ ਆ ਵੀ ਉਹ ਨਾ ਕੱਪੜੇ ਲੈ ਕੇ ਤੇ ਬਾਅਦ ਵਿੱਚ ਪਤਾ ਨਹੀਂ ਕਿੱਥੇ ਚਲ ਜਾਂਦਾ, ਵਿੱਚੋਂ ਹੀ ਗਾਇਬ ਹੋ ਜਾਂਦਾ ਹੈ ਨਾ। ਤੇ ਕਿਸੇ ਨੂੰ ਜ਼ਰੂਰਤ ਹੋਏ ਹੈ ਨਾ ਤੇ ਫਿਰ ਬੰਦਾ ਕਿੱਥੋਂ ਲੱਭੇ। ਤੇ ਉਹ ਕੁਛ ਕੱਪੜੇ ਮੇਰੇ ਇਦਾਂ ਦੇ ਜਿਹੜੇ ਦੋ ਦੋ ਮਹੀਨੇ ਉਹਦੇ ਕੋਲ ਸੂਟ ਮੇਰੇ ਪਏ ਰਹੇ, ਉਹਨੇ ਸਿਲਾਈ ਨਹੀਂ ਕਰਕੇ ਦਿੱਤਾ। ਮੈਂ ਕਿਹਾ ਹੁਣ ਤੇ ਮੈਨੂੰ ਦੇ ਦੇ, ਹੁਣ ਤੇ ਮੈਂ ਚੱਲ ਜਾਣਾ ਹੈ ਨਾ। ਤੇ ਉਹਨੇ ਫਿਰ ਵੀ ਨਹੀਂ ਕੀਤੇ, ਫਿਰ ਵੀ ਨਹੀਂ ਕੀਤੇ, ਜੇ ਕੀਤੇ ਤੇ ਆਪਣੀ ਮਰਜ਼ੀ ਦੇ ਕਰ ਛੱਡੇ। ਤੇ ਫਿਰ ਮੈਂ ਸੋਚਿਆ ਵੀ ਤੂੰ ਜਿਹੜੇ ਮੇਰੇ ਬਚੇ ਕੱਪੜੇ ਆ ਨਾ ਉਹ ਮੈਨੂੰ ਮੇਰੇ ਦੇ ਦੇ, ਤੇ ਮੈਂ ਉਹਦੇ ਕੱਪੜੇ ਆਪਣੇ ਫਿਰ ਮੈਂ ਹੁਣ ਲੈ ਆਈ ਹਾਂ। ਤੇ ਮੈਂ ਵਿਖਾਵਾਂਗੀ ਤੁਹਾਨੂੰ, ਹੁਣ ਮੈਂ ਕਿਸੇ ਹੋਰ ਟੇਲਰ ਨੂੰ ਦਿੱਤੇ ਆ, ਤੇ ਜਦੋਂ ਆਉਣਗੇ ਸਿਲਾਈ ਹੋ ਕੇ ਫਿਰ ਤੁਹਾਨੂੰ ਮੈਂ ਦਿਖਾਵਾਂਗੀ। ਮਤਲਬ ਉਹ ਸਸਤੇ ਸੂਟ ਆ, ਇੰਨੇ ਮਹਿੰਗੇ ਨਹੀਂ ਆ, ਕੁਛ ਮਹਿੰਗੇ ਵੀ ਹੈ ਸੀਗੇ, ਤੇ ਮੈਂ ਤੁਹਾਨੂੰ ਦਿਖਾਵਾਂਗੀ। ਚਲੋ ਠੀਕ ਹੈ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।